ਲੈ ਸਿਮਰਨ ਭੈਣ ਜੀ, ਤੁਸੀਂ ਤਾਂ ਚੰਗਾ ਕੀਤਾ ਜੇ ਆ ਵਾਰੀਆਂ ਲਾ ਕੇ, ਆ ਵਾਵਾ ਵਿਹਲੀ ਬੈਠੀ ਆ।
ਆਹੋ, ਉਹ ਤੇ ਵਾਹਵਾ ਵਿਹਲੀ ਬੈਠੀ ਆ, ਸਿਆਪਾ ਤੇ ਇੱਥੇ ਮੇਰੇ ਸਿਰ ਤੇ ਹੀ ਪਿਆ। ਕਿਤਨਾ ਇਹਨਾਂ ਨੇ ਮੈਨੂੰ ਪੀਟੀ ਊਸ਼ਾ ਵਾਂਗੂ ਦੜਾਉਂਦੀਆਂ, ਕਦੀ ਆਹ ਲੈ ਆ, ਕਦੀ ਉਹ ਲੈ ਆ, ਕਦੀ ਆਹ ਲੈ ਆ। ਸਿਆਪਾ ਵੀ ਤੇ ਮੈਂ ਹੀ ਪਾਇਆ ਆਪਣੇ ਸਿਰ ਤੇ। ਅੱਗ ਲੱਗੀ ਸੀ ਮੈਨੂੰ ਬਹੁਤੀ ਵਾਰੀਆਂ ਲੈਣ ਦੀ।
ਨਹੀਂ ਨਹੀਂ, ਵਿਹਲੀ ਕਾਦੀ ਜੇ, ਵਿਹਲੀ ਕਾਦੀ?
ਹਾਂ।
ਸਾਰਾ ਦਿਨ ਉੱਪਰ ਦਾ ਕਰ, ਥੱਲੇ ਦਾ ਕਰ, ਕੱਪੜੇ ਸੁੱਕਣੇ ਪਾ, ਕੱਪੜੇ ਲਾਹ ਲੈ, ਆਹ ਕੰਮ ਕਰ ਲੈ, ਉਹ ਕੰਮ ਕਰ ਲੈ।
ਕੌਣ?
ਆ ਪੂਜਾ ਸਾਡੀ।
ਲੈ ਮੈਨੂੰ ਤੇ ਉਦੋਂ ਦੱਸਣ ਡਈ ਸੀ ਬਾਹਰ ਕਿ ਚਾਰ ਵਜੇ ਮੇਰਾ ਕੰਮ ਸ਼ੁਰੂ ਹੁੰਦਾ।
ਉਹ ਤੇ ਰਾਤ ਦੀ ਰੋਟੀ ਇਹਨੇ ਬਣਾਣੀ ਹੁੰਦੀ ਹੈ ਨਾ।
ਆਹੋ, ਤੇ ਬਾਕੀ ਤਾਂ ਤੁਹਾਡੇ ਕੰਮ ਵਾਲੀਆਂ ਲੱਗੀਆਂ।
ਪੀਓ ਪਾਣੀ।
ਹੈਲੋ, ਪਾਣੀ ਲੈ ਆਂਦਾ ਮੈਂ।
ਲਿਆ।
Hello hello.
ਹਾਂ ਭੈਣ ਜੀ, ਤੁਹਾਨੂੰ ਪਤਾ ਤੇ ਹੈਗਾ ਮੈਂ ਇੰਨਾ ਠੰਡਾ ਪਾਣੀ ਪੀਂਦੀ ਨਹੀਂ। ਲੈ ਪੁੱਤ ਨਾ, ਮੈਨੂੰ ਤਾਜ਼ਾ ਪਾਣੀ ਲਿਆ ਕੇ ਦੇ ਇੰਨਾ।
ਤੁਸੀਂ ਤੇ ਕਹਿੰਦੇ ਸੀ ਮੇਰਾ ਸਿਰ ਤਪਣ ਦਿਆ ਵਾ, ਤੇ ਮੈਂ ਤਾਂ ਹੀ ਉਸ ਹਿਸਾਬ ਨਾਲ ਪਾਣੀ ਲੈ ਕੇ ਆਈ ਆ।
ਭੈਣੇ, ਮੈਂ ਸਿਰ ਤੇ ਬਰਫ਼ ਥੋੜਾ ਰੱਖਣ ਵਾਸਤੇ ਕਿਹਾ ਹੈਗਾ।
ਤੂੰ ਜੱਜ ਵੀ ਤਾਂ ਕਹਿੰਦੇ ਨੇ ਉਵੇਂ ਦਾ ਲਿਆ ਦੇ ਕਿਰਨ।
ਤੈਨੂੰ ਪਤਾ ਤੇ ਹੈਗਾ ਮੈਂ ਵੀ ਤੇਰੇ ਵਰਗੀ।
ਕਿਰਨ, ਮਿਕਸ ਕਰਕੇ ਲੈ, ਮਿਕਸ ਕਰਕੇ ਲੈ ਆ ਕਿਰਨ, ਮਿਕਸ ਕਰਕੇ ਲੈ ਆ।
ਹਾਂ, ਮਿਕਸ ਕਰਕੇ ਲੈ ਆ।
ਆਹ ਕਿਰਨ ਵਿਚਾਰੀ ਸਵੇਰ ਦੀ ਲੱਗੀ, ਥੱਕ ਗਈ ਹੈ, ਕਿਸ ਤਰ੍ਹਾਂ ਦੀ ਸ਼ਕਲ ਹੋ ਗਈ।
ਜਾ ਲਿਆ ਕਿਰਨ।
ਜਾ ਲਿਆ ਪੁੱਤ ਪਾਣੀ ਦੇ, ਗਰਮੀ।
ਲੈ ਕਿਰਨ, ਤੂੰ ਬਹਿ, ਮੈਂ ਲਿਆ ਦਿੰਨੀ ਆ। ਆਂਟੀ, ਮੈਂ ਮਿਕਸ ਕਰਕੇ ਪਾਣੀ ਲਿਆ ਦਿੰਨੀ ਆ।
ਚਲੋ ਮੈਂ ਵੇਖ ਕੇ ਆਨੀ ਜਰਾ।
ਨੀ ਭੈਣੇ, ਆ ਤੇਰੀ ਨੂੰਹ ਮੈਨੂੰ ਪਾਣੀ ਦੇਣ ਆਈ ਸੀ ਕਿ ਮੇਰੇ ਸਿਰ ਤੇ ਪਾਣੀ ਰੋੜਨ ਆਈ ਸੀ? ਆ ਕਿਤਰਾ ਟੰਮਣੇ ਤੇ ਚੜ ਕੇ ਬਹਿ ਗਈ ਸੀ।
ਕੋਈ ਗੱਲ ਨਹੀਂ ਜਸਵੀਰ ਭੈਣ ਜੀ, ਅਜੇ ਇੰਨੀ ਨਿਆਣੀ ਆ, ਅਜੇ ਨਹੀਂ ਇੰਨੀ ਅਕਲ ਹੈਗੀ, ਕੋਈ ਗੱਲ ਨਹੀਂ।
ਨੀ ਨਿਆਣੀ ਸੀ ਤੇ ਮਾਂ ਨੂੰ ਕਹਿਣਾ ਸੀ ਘਰੇ ਰੱਖਦੀ, ਇਹਨੂੰ ਵਿਆਹਿਆ ਹੀ ਕਿਉਂ ਆ ਜੇ ਨਿਆਣੀ ਸੀ ਤਾਂ?
ਕੋਈ ਗੱਲ ਆਪੇ ਸਮਝਾ ਲਾਂਗੇ, ਕੋਈ ਗੱਲ ਨਹੀਂ, ਆਪਾਂ ਸਮਝਾ ਲਾਂਗੇ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ।
ਤੂੰ ਵੀ ਭੋਲੀ ਦੀ ਭੋਲੀ ਰਹੀ।
ਲਿਆ ਪੂਜਾ ਪਾਣੀ, ਤੂੰ ਵੀ ਅੰਦਰ ਬਹਿ ਗਈ ਜਾ ਕੇ।
ਆਹ ਹਾ ਹਾ, ਚਲਾਕ ਤੇ ਬੜੇ ਜੇ ਤੁਸੀਂ ਹੈਂ। ਸਵੇਰ ਦੇ ਤੇ ਤੁਸੀਂ ਉੱਠੇ ਨਹੀਂ। ਸਵੇਰੇ ਕਿਤਨਾ ਮੈਂ ਖਪਨ ਦੀ ਸੀ ਇੱਥੇ ਕਰੇਲੇ ਤੇ ਉਹ ਬਣਾਉਣ ਲੱਗਿਆ। ਹੁਣ ਕੋਈ ਆਈ ਹੈ ਗਵਾਂਢਣ ਬਾਹਰੋਂ ਤੇ ਕਿਤਨਾ ਤੁਸੀਂ ਨੰਬਰ ਬਣਾਉਂਦੇ ਜੇ ਉਹਦੇ ਸਾਹਮਣੇ।
ਨੰਬਰ ਬਣਾਉਣ ਦੀ ਤੇ ਆਂਟੀ ਆਇਆ ਤੇ ਉਹਨਾਂ ਨੂੰ ਨਹੀਂ ਪਾਣੀ, ਕਦੀ ਉਹ ਕਹਿੰਦੇ ਐਦਾਂ ਮੈਂ, ਕਦੀ ਉਦਾਂ ਮੈਂ ਮੈਂ ਤੇ ਮਿਕਸ ਕਰਕੇ ਪਾਣੀ ਦਿੱਤਾ, ਇਹ 'ਚ ਕਾਹਦੇ ਨੰਬਰ ਬਣਾ ਲਏ?
ਤੇ ਪਹਿਲਾਂ ਵੀ ਕਰ ਸਕਦੇ ਸੀ ਨਾ, ਪਹਿਲਾਂ ਮੰਮੀ ਸਾਹਮਣੇ ਕਿਉਂ ਨਹੀਂ ਉੱਠੇ? ਹੁਣ ਜਦੋਂ ਉਹ ਆਈ ਹੈ ਤੇ ਤੁਸੀਂ ਲੱਗ ਪਏ ਜੇ ਉਹਦੇ ਸਾਹਮਣੇ।
ਉਹ ਤੂੰ ਕਿਰਨ, ਉਹ ਤੇ ਤੂੰ ਰਸੋਈ 'ਚ ਹੈਗੀ ਸੀ ਤੇ ਤਾਂ ਤੂੰ ਪਾਣੀ ਲਿਆਣਾ ਹੀ ਸੀ, ਤੇ ਮੈਂ ਤਾਂ ਸੋਚਿਆ ਹੁਣ ਤੂੰ ਥੱਕੀ ਪਈ ਆ, ਆਂਟੀ ਨੂੰ ਪਸੰਦ ਨਹੀਂ ਆਇਆ ਪਾਣੀ, ਪਰ ਤੈਨੂੰ ਪਤਾ ਤਾਂ ਹੈਗਾ ਇੰਨਾ ਠੰਡਾ ਨਹੀਂ ਪੀਂਦੇ।
ਉਹ ਮੈਨੂੰ ਪਤਾ ਵਾ ਸਾਰਾ, ਤੁਸੀਂ ਬਣਾਉਂਦੇ ਜੇ ਨੰਬਰ।
ਇਹ 'ਚ ਨੰਬਰ ਕਾਹਦੇ ਬਣਾਉਣੇ ਆ? ਮੈਂ ਕਿਹਾ ਤੇਰੀ ਹੈਲਪ ਕਰਦਾ, ਚੱਲ ਮੈਂ ਹੀ ਪਾਣੀ ਲੈ ਆ ਜਾਂਦੀ ਆ।
ਹੈਲਪ ਦੀ ਨਹੀਂ ਲੋੜ, ਫੜਾ ਦਿਓ ਇੱਧਰ।
ਨਹੀਂ ਲੋੜ ਤੇ ਆ ਪਿਆ ਹੈ ਪਾਣੀ, ਲੱਗੇ ਰਹੋ ਫਿਰ ਆਪੇ ਕੰਮ। ਮੈਨੂੰ ਮੈਂ ਤੇ ਤੇਰੀ ਹੈਲਪ ਕਰਨ ਆਈ ਆ, ਭਲਾਈ ਦਾ ਤਾਂ ਕੋਈ ਜ਼ਮਾਨਾ ਹੀ ਨਹੀਂਗਾ ਅੱਜ ਕੱਲ੍ਹ।
ਹੂੰ, ਕਿੱਡੀ ਹੈਲਪ ਕਰਨ ਆਈ ਹੈ ਮੇਰੀ, ਹੈਲਪ ਬਣਦੀ।
ਪਾਣੀ
ਲਿਆ ਲਿਆ ਲਿਆ।
ਹੈਲੋ ਮਿਕਸ ਕਰਕੇ ਲੈ ਆਂਦਾ ਵਾ।
ਸਿਮਰਨ ਭੈਣ ਜੀ।
ਹਾਂ, ਆਜੋ ਆਜੋ, ਲੰਘ ਆਓ, ਲੰਘ ਆਓ।
ਆ ਗਏ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਠੀਕ ਠਾਕ ਹੋ? ਤੁਸੀਂ ਕਿੱਧਰ ਹੈ?
ਬਾ ਮੈਂ ਆਪਾਂ ਰਾਤੀ ਗੱਲ ਤੇ ਕਰਨ ਡਏ
ਪੂਜਾ।
ਹਾਂਜੀ ਹਾਂਜੀ।
ਸੀ ਫਿਰ।
ਅੱਛਾ ਅੱਛਾ, ਉਸ ਕਰਕੇ ਹੀ ਆਏ ਹੋ ਤੇ ਮੈਂ ਵੀ ਉਹੀ
ਆਹੋ।
ਆਹੋ।
ਆ ਜਾਓ ਆਂਟੀ, ਆਂਟੀ ਆ ਜਾਓ।
ਸਿਆਪੇ ਕਰਕੇ ਆਈ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ- ਕੀ ਹਾਲ ਹੈ ਕਿਰਨ, ਪੂਜਾ, ਠੀਕ ਹੋ?
ਆਓ, ਬੈਠੋ ਬੈਠੋ
ਹਾਂਜੀ, ਮੇਰਾ ਤੇ
ਹਾਂਜੀ ਹਾਂਜੀ।
ਬੈਠੋ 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 ਬੈਠੋ।
ਸਤਿ ਸ਼੍ਰੀ ਅਕਾਲ ਆਂਟੀ, ਬੈਠੋ।
ਅੱਛਾ, ਮੈਂ ਤੇ ਆਈ ਸੀ, ਮੈਂ ਕਿਹਾ ਸਿਮਰਨ ਭੈਣ ਜੀ ਨਾਲ ਗੱਲ ਕਰਦੀ, ਗਵਾਂਢ ਤੇ ਇਹਨਾਂ ਦੇ ਹੀ ਆ।
ਤੇ ਹੋਰ ਕੀ, ਇੰਨਾ ਖਲੇਰਾ ਪਾਇਆ, ਇੰਨਾ ਖਲੇਰਾ ਉਹਨਾਂ ਨੇ ਪਾਇਆ ਹੈ।
ਕਿਰਨ, ਪਾਣੀ ਲਿਆਓ।
ਮੈਂ ਕਹਿੰਦੀ ਕਲੀਆਂ ਆਪਣੇ ਘਰ ਕਰਾਉਣੀਆਂ, ਗੰਦ ਸਾਡੇ ਬੂਹਾਂ ਦੇ ਅੱਗੇ ਇੰਨਾ ਪਾਇਆ।
ਤੇ ਸਾਰਾ ਹੀ ਆਇਆ ਕਿ ਮੈਂ ਭੈ- ਭੈਣ ਜੀ, ਮੈਂ ਆਈ ਤੁਹਾਡੇ ਕੰਮ ਆ, ਤੁਸੀਂ ਆਪਣੇ ਗਵਾਂਢੀਆਂ ਨੂੰ ਸਮਝਾਉਂਦੇ ਕਿਉਂ ਨਹੀਂ ਹੈਗੇ?
ਹਾਂ, ਤੁਹਾਡੇ ਵੀ ਉਹੀ ਹਾਲ, ਸਾਡਾ ਵੀ ਉਹੀ ਹਾਲ ਹੈ।
ਭੈਣ ਜੀ, ਅਸੀਂ ਨਹੀਂ ਜੇ ਸਮਝਾ ਸਕਦੇ।
ਲੈ।
ਮੇਰੀ ਗੱਲ ਸੁਣੋ, ਆਪਾਂ ਆਏ ਦੋਵੇਂ ਜਾਣੇ ਇੱਕ ਮਿੰਟ।
ਅੱਛਾ, ਜਾਓ ਜਾਓ।
ਕੀ ਸਮਝਾਣਾ?
ਉਹਨਾਂ ਨੂੰ ਸਮਝਾਓ ਨਾ ਮਾੜਾ ਜਿਹਾ। ਹੈ ਜੇ ਪਾਣੀ ਰੋੜਦੇ ਤਦ ਸਾਡੇ ਬੂਹੇ 'ਚ, ਕਲੀਆਂ ਆਪ ਕਰਵਾਉਣ ਡਏ ਆ ਤੇ ਸਾਰਾ ਗੰਦਾ ਪਾਣੀ ਸਾਡੀ ਥੜੀ ਤੇ ਆ ਜਾਂਦਾ।
ਬੜਾ ਗੰਦ ਹੈ ਭੈਣ ਜੀ, ਬੜਾ, ਦੇਖਿਆ ਨਹੀਂ ਜਾਂਦਾ। ਮ
ਗੋਲਡੀ ਕਹਿੰਦਾ ਕਿਸੇ ਨੂੰ ਕੁਛ ਨਹੀਂ ਕਹਿਣਾ ਮੰਮੀ, ਕੱਲ ਨੂੰ ਕਹਿੰਦਾ ਜਦੋਂ ਅਸੀਂ ਕਰਾਵਾਂਗੇ ਫਿਰ ਅਗਲੇ ਵੀ ਸਾਨੂੰ ਕਹਿਣਗੇ।
ਲੈ,
ਗਰਮੀਆਂ ਦੀ ਬਹਾਰ ਹੈ, ਮੱਖੀਆਂ ਉੱਤੇ ਇੰਨੀ ਹੈ, ਪਾਣੀ ਉਹ ਕੱਢਦੇ ਹੀ ਨਹੀਂ। ਕਲੀਆਂ ਵਾਲਾ ਪਾਣੀ ਵੀ ਉੱਥੇ ਹੀ ਰੋੜੀ ਜਾਂਦੇ ਪਏ। ਇੰਨੀ ਗਾਰ ਗਾਰ ਸਾਰੇ ਹੋਈ ਬੂਹੇ ਅੱਗੇ, ਚਿੱਕੜ ਹੀ ਚਿੱਕੜ ਘੁਲਿਆ ਹੈ।
ਮੈਂ ਕਿਹਾ ਸਾਡੇ ਨਾਲ ਤੇ ਬੋਲ ਚਾਲ ਹੈ ਨਹੀਂ, ਤੁਸੀਂ ਇੱਕ ਵਾਰੀ ਮਾੜਾ ਜਿਹਾ ਕਹਿ ਦਿਓ।
ਹਾਂ,
ਪਾਣੀ ਤਾਂ ਵੇਖੋ ਗਲੀ 'ਚ ਹੀ ਰੁੜਨਾ, ਪਾਣੀ ਤੇ ਅੰਦਰ ਕਿਸੇ ਨੇ ਰੁੜਨਾ ਨਹੀਂ ਜਾਣਾ।
ਚਲੋ ਕੋਈ ਗੱਲ ਨਹੀਂ, ਕਹਿ ਕੇ ਵੇਖ।
ਪਰ ਗੱਲ ਇਹ ਹੈ ਨਾ ਕਿ ਗੰਦਾ ਪਾਣੀ ਤੇ ਕੱਢ ਕੇ ਜਾਣਾ, ਚੈਂਬਰ ਤੱਕ ਤੇ ਕੱਢ ਕੇ ਜਾਣ ਨਾ।
ਉਹੀ ਤੇ ਹੈ ਨਾ।
ਉਹ ਆਪਣਾ ਬੂਹਾ ਸਾਫ਼ ਕਰਕੇ ਤੇ ਸਾਡੇ ਬੂਹੇ ਦੇ ਅੱਗੇ ਗੰਦ ਕੱਢਦੇ ਕਰ ਦਿੰਦੇ ਆ।
ਉਹ ਕੱਲੀ ਦਾ ਬੂਰਾ ਜਿਹਾ ਜਿਹੜਾ ਥੱਲੇ ਦਾ ਹੁੰਦਾ, ਸਾਰਾ ਢੇਰ ਉੱਥੇ ਹੀ ਲੱਗਾ ਰਹਿੰਦਾ। ਉੱਥੇ ਮੱਖੀਆਂ, ਫਿਰ ਉੱਥੇ ਕੂੜੇ ਦਾ ਕੂੜੇ ਕੂੜੇ ਕੂੜਾ ਢੇਰ ਹੀ ਲੱਗੀ ਜਾਂਦਾ ਉੱਤੇ।
ਆ ਐਸ ਕਰਕੇ ਆਏ, ਤੁਸੀਂ ਕਹਿ ਦਿਓ ਮਾੜਾ ਜਿਹਾ, ਤੁਹਾਡੇ ਨਾਲ ਤੇ ਵਾਹਵਾ ਉਹਨਾਂ ਦਾ
ਹਾਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਕਹਿ
ਗੂੜ ਆ। ਹੈ ਤੁਹਾਡੀ ਤਾਂ ਗਰਾਈ ਸਾਂਝੀ ਆ।
ਭੈਣ ਜੀ, ਗਰਮੀ ਬਾਹਰ ਹੈ, ਮੱਖੀ ਮੱਛਰ ਬੜਾ ਹੈਗਾ ਵਾ, ਬਿਮਾਰੀਆਂ ਥੋੜ੍ਹੀਆਂ ਇੱਥੇ ਲੈਣੀਆਂ ਵਾ।
ਨਹੀਂ, ਕੋਈ ਨਹੀਂ, ਸ਼ਾਮੀ ਬਾਹਰ ਨਿਕਲਣਗੇ ਨਾ ਭੈਣ ਜੀ, ਕੋਈ ਨਹੀਂ, ਮੈਂ ਆਰਾਮ ਨਾਲ ਕਹਿ ਦਿਆਂਗੀ।
ਹਾਂ।
ਮੇਰੀ ਗੱਲ ਸੁਣੋ ਯਾਰ, ਆ ਹੁਣ ਆ ਕੀ ਇੱਕ ਦੋ ਆ ਆ ਹੁਣ ਦੂਜੀ ਕਿੱਥੋਂ ਆ ਗਈ ਆ?
ਹੂੰ।
ਇਹਨੂੰ ਵੀ ਹੁਣ ਦੇਣਾ ਖਾਣ ਪੀਣ ਨੂੰ ਕੁਛ?
ਤੇ ਦੇਣਾ ਨਹੀਂ ਹੁਣ ਚੰਗਾ ਲੱਗਦਾ ਹੈਗਾ ਵਾ।
ਉਹ ਚੰਗਾ ਤੇ ਨਹੀਂ ਲੱਗਦਾ ਇੰਨੇ ਇਹਨਾਂ ਦੇ ਚੰਗੇ ਮਾੜੇ ਜੇ ਮੈਨੂੰ ਹੀ ਕੋਈ ਚੰਗਾ ਮਾੜਾ ਹੋ ਜਾਣਾ ਜੇ। ਤੁਸੀਂ ਆ ਵੇਖੋ, ਇਹ ਤੇ ਹੈਗੀਆਂ ਵਿਹਲੀਆਂ, ਇਹਨਾਂ ਨੇ ਤੇ ਮੂੰਹ ਚੁੱਕ ਕੇ ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ ਖਾਣ ਪੀਣ ਨੂੰ ਤੁਰੀਆਂ ਰਹਿੰਦੀਆਂ, ਘਰੇ ਕੁਛ ਬਣਾਉਣਾ ਨਾ ਪਵੇ ਗਰਮੀ ਦੇ ਵਿੱਚ। ਤੇ ਆਪਾਂ ਭਲਾ ਸਾਨੂੰ ਹੋਰ ਕੋਈ ਕੰਮ ਕਰਨੀ, ਬਾਅਦ ਚ ਬੱਚਿਆਂ ਨੇ ਆਏ ਨਾ ਆਪਾਂ ਉਹਨਾਂ ਨੂੰ ਵੇਖਣਾ ਨਹੀਂ ਆ।
ਚਲ ਕੋਈ ਗੱਲ ਨਹੀਂ, ਤੇ ਇੱਕ ਪਾਸੇ ਚਾਹ ਧਰ ਲੈ ਤੇ ਉਹ ਨਾਲ ਨਾਲ ਥੋੜਾ ਥੋੜਾ ਬਣਾ ਲੈ ਚਿੱਲਾ। ਹੁਣ ਬੈਠੀਆਂ ਹੋਈਆਂ ਇੰਜ ਚਾਹ ਵੀ ਨਾ ਪੁੱਛੀਏ, ਚੰਗਾ ਨਹੀਂ ਲੱਗਦਾ ਹੈਗਾ।
ਇਸ ਤਰ੍ਹਾਂ ਕਰਦੇ, ਇਹਨਾਂ ਨੂੰ ਕੀ ਚਿੱਲਾ ਪੁੱਛਣਾ, ਇਹ ਆਈਆਂ ਵੱਡੀਆਂ ਹੈ ਪ੍ਰਾਈਮ ਮਿਨਿਸਟਰ, ਇਹਨਾਂ ਨੂੰ ਆਪਾਂ ਚਾਹ ਚੂਹ ਦੇ ਕੇ ਗੇੜੇ ਕਰਦੇ, ਜਾਓ ਤੁਸੀਂ, ਮੈਂ ਬਣਾ ਦਿੰਦੀ ਚਾਹ ਇਹਨਾਂ ਨੂੰ।
ਨਾ। ਨਹੀਂ ਕਿਰਨ, ਚੰਗਾ ਨਹੀਂ ਲੱਗਦਾ। ਜਾਂ ਚਾਹ ਨਾਲ ਫਿਰ ਭੁਜੀਆ ਤੇ ਜਿਹੜੇ ਬਿਸਕੁਟ ਲਿਆਂਦੇ ਨਾ ਕੱਲ ਨਵੇਂ, ਉਹ ਵਧੀਆ ਵਾਲੇ ਹੀ ਰੱਖ ਦੇ। ਐਵੇਂ ਫਿਰ ਇੱਧਰ ਉੱਧਰ ਗੁਆਂਢੀਆਂ ਘਰ ਜਾ ਕੇ ਗੱਲਾਂ ਕਰਨਗੀਆਂ ਕਿ ਉਹਨਾਂ ਦੀਆਂ ਨੂੰਹਾਂ ਨੇ ਮੈਨੂੰ ਇਹ ਖਵਾਇਆ, ਉਹ ਖਵਾਇਆ। ਤੈਨੂੰ ਪਤਾ ਇਹੋ ਜਿਹੀਆਂ ਤੇ ਹੈਗੀਆਂ ਨੇ ਇਹ।
ਚਲੋ ਠੀਕ ਆ, ਮੈਂ ਕਰ ਲੈਂਦੀ ਫਿਰ।
ਚੱਲ ਲੈ ਆ, ਦਵਾ ਦਵ ਲੈ ਆ।
ਹਾਂਜੀ ਠੀਕ।
ਮੇਰੀ ਵੀ ਬਣਾ ਲਈ। ਅੱਛਾ।
ਹਾਂ ਹਾਂ, ਬਣਾ ਹੀ ਲਵਾਂਗੀ।
ਮੰਮਾ, ਕਿਸੇ ਹੋਰ ਨੇ ਤੇ ਨਹੀਂ ਆਣਾ? ਮੈਂ ਇੱਕ ਦੋ ਕੱਪ ਵੱਧ ਹੀ ਬਣਾ ਲਾਂ ਚਾਹ।
ਹਾਏ ਹਾਏ ਕਿਰਨ, ਜੇ ਕੋਈ ਆਏਗਾ ਤੇ ਫਿਰ ਚਾਹ ਦੁਬਾਰਾ ਨਾ ਬਣੇਗੀ।
ਉਹ ਮੰਮੀ, ਆ ਕੋਈ ਆਇਆ ਗਿਆ ਤੇ ਰਹਿੰਦਾ ਹੀ ਆ, ਕੈਟਲ ਕੁਟਲ ਚ ਪਾ ਕੇ ਰੱਖ ਦਿੰਨੀ ਆ। ਕੀ ਹੋਇਆ?
ਤੂੰ ਉਹਦੇ ਬਸ ਸਿਰਫ ਦੋ ਕੱਪ ਹੀ ਚਾਹ ਬਣਾ।
ਚਲੋ ਠੀਕ ਆ ਜੀ।
ਉਹ ਸਿਮਰਨ ਭੈਣ ਜੀ, ਇਹ ਤਾਂ ਸਾਨੂੰ ਬਈ ਚਾਹ ਪਿਲਾਉਣ ਲੱਗੇ ਹੋ?
ਹਾਂਜੀ। ਨਹੀਂ ਨਹੀਂ।
ਉਹ ਵੇਖ ਲਓ, ਤੁਹਾਡੀ ਨੂੰਹ ਤੁਹਾਡੇ ਮੂੰਹ ਤੇ ਹੀ ਕਹਿੰਦੀ ਵੀ ਹੈ। ਇਹ ਕਹਿੰਦੀ ਮੈਂ ਕੈਟੇ ਬਣਾ ਕੇ ਰੱਖ ਦੇਣੀ, ਕਿਤੇ ਉਹੀ ਤਾਂ ਪਿਲਾ ਦੇਣਾ ਸਾਨੂੰ ਹੀ ਬਈ ਚਾਹ।
ਓਹੋ, ਉਹ ਨਹੀਂ ਨਹੀਂ।
ਭੈਣਾ, ਤੂੰ ਸਾਨੂੰ ਚਾਹ ਨਾ ਪਿਆ, ਇੰਜ ਕਰ, ਜੇ ਨਿੰਬੂ ਹੈਗੇ ਨਾ, ਨਿੰਬੂ ਪਾਣੀ ਪਿਆ ਦੇ ਤੂੰ।
ਆਹ ਰਹਿਣ ਦੇ। ਮੈਂ ਤੇ ਸ਼ਰਬਤ ਵੀ ਨਹੀਂ ਉਹ ਪੀਣੇ, ਮੈਂ ਨਹੀਂ ਸਵਾਦ ਲੱਗੇ ਉਹ, ਮਿੱਠੇ ਹੁੰਦੇ ਆ, ਮੈਂ ਨਹੀਂ ਪੀਂਦੀ ਉਹ।
ਉਹ ਨਹੀਂ ਜਸ, ਹਾਏ
ਨਿੰਬੂ ਪਾਣੀ ਪਿਲਾ ਦੇ, ਪਿਲਾਣਾ ਤੇ।
ਚਲੋ ਤੁਸੀਂ ਏਦਾਂ ਨਾ ਕਹੋ ਤੁਸੀਂ। ਕਿਰਨ ਸਾਰ ਸਵੇਰ ਦੀ ਰਸੋਈ 'ਚ ਲੱਗੀ।
ਨਾ ਭੈਣਾ, ਨਾ ਨਾ ਪੁਸ਼ਪਿੰਦਰ ਭੈਣ ਜੀ, ਆਪਾਂ ਤੇ ਨਹੀਂ ਚਾਹ ਪੀਣੀ, ਕੀ ਪਤਾ ਕੇਤਲੀ 'ਚ ਪਈ ਚਾਹ ਨਾ।
ਉਹ ਨਹੀਂ ਨਹੀਂ ਜਸਵੀਰ ਭੈਣ ਜੀ,
ਆਹ ਉਹ ਜਿਹੜੀ ਕਹਿੰਦੀ ਪਈ ਆ ਦਾ ਮਤਲਬ ਬਣਾ ਕੇ ਉਹਨੇ
ਉਹ ਜਾ
ਨਹੀਂ
ਰੱਖੀ ਹੈ।
ਭੈਣਾ, ਚੱਲ ਰਹਿਣ ਦੇ, ਤੂੰ ਸਿੱਧਾ ਕਹਿ ਦਿਆ ਕਰ ਚਾਹ ਨਹੀਂ ਪਿਆਣੀ।
ਆਹ
ਹੁਣ ਤੇਰੀਆਂ ਨੂੰਹਾਂ ਤੇਰੇ ਆਖੇ ਨਹੀਂ ਲੱਗਦੀਆਂ, ਗੱਲ ਇਹ ਕਰਨਾ।
ਉਹ ਮੁੱਕ ਗਏ ਨਿੰਬੂ, ਨਾ ਫਰਿੱਜ 'ਚ ਆ ਨਾ ਪੰਜਾਬ 'ਚ, ਪੂਰੇ ਅੰਮ੍ਰਿਤਸਰ 'ਚੋਂ ਹੀ ਮੁੱਕ ਗਏ ਆ। ਆ ਚਾਹ ਧਰੀ ਆ ਤੇ ਤਾਜ਼ੀ ਆ, ਕੈਟਲ ਕੁਟਲ ਵਾਲੀ ਨਹੀਂ ਗੀ। ਚਾਹ ਪੀਓ ਤੇ ਬਸ ਨਾਲ ਖਾਓ ਭੁਜੀਆ। ਆ ਬਣ ਗਈ ਆ ਚਾਹ।
ਅੱਜ ਤੁਹਾਡੀ ਨੂੰਹ ਨੂੰ ਹੋਇਆ ਕੀ ਹੈ? ਅੱਕੀ ਸੜੀ ਪਈ ਹੈ।
ਲੈ
ਨਹੀਂ।
ਹੈਂ ਕਿ ਬੋਲਦੀ ਕਿਸ ਤਰ੍ਹਾਂ ਪਈ ਹੈ, ਤੇਰੇ ਹੱਥੋਂ ਨਿਕਲ ਗਈ ਹੁਣ।
ਅੱਕੀ ਹੈ, ਬਹੁਤੇ ਬੁਰਾ ਹਾਂ।
ਹਾਏ ਨਹੀਂ, ਏਦਾਂ ਨਾ ਕਹੋ, ਮੇਰੀ ਨੂੰਹ ਬੜੀ ਚੰਗੀ ਜੇ।
ਨਹੀਂ ਤੇ ਵੇਖ ਲੈ ਕਿਸ ਤਰ੍ਹਾਂ ਬੋਲਣ ਡਈ ਹੈ, ਤਾਂ ਅੱਗੋਂ ਪਿੱਛੋਂ ਚੰਗੀ ਭਲੀ ਹੁੰਦੀ ਹੈ।
ਨਹੀਂ ਨਹੀਂ, ਮੇਰੀ ਕਿਰਨ ਬਹੁਤ।
ਗਲੀ ਗੁਲੀ ਚ ਮਿਲਦੀ ਬੜੀ ਹੱਸ ਕੇ ਬੋਲਦੀ, ਅੱਜ ਤੇ ਉਹਨੂੰ ਪਤਾ ਨਹੀਂ ਕੀ ਹੋਇਆ।
ਭੈਣਾ ਮੇਰੀ ਗੱਲ ਸੁਣ, ਘਰ ਪ੍ਰਾਹੁਣਾ ਆਇਆ ਹੋਵੇ ਨਾ, ਰੱਬ ਦਾ ਰੂਪ ਹੁੰਦਾ, ਆਇਆ ਗਿਆ ਹੋਵੇ ਉਹਨੂੰ ਚਾਹ ਪਾਣੀ ਪੁੱਛੀ ਦੀ ਆ।
ਤੁਸੀਂ ਪ੍ਰਾਹੁਣੇ ਹੋ?
ਲੈ ਜੇ ਮੈਂਬਰ ਹੁੰਦੇ ਤੇ ਆਂਦਿਆਂ ਨੂੰ ਟੇਬਲ ਭਰਿਆ ਹੋਣਾ ਸੀ, ਨਾਲ ਹੀ ਅਗਲੀ ਨੇ ਸੁਣਾਤਾ।
ਤੁਸੀਂ ਸਾਡੇ ਘਰ ਦੇ ਮੈਂਬਰ ਹੋ।
ਰਹਿਣ ਦੇ ਨਹੀਂ, ਹੁਣ ਚਾਹ ਵੀ ਨਹੀਂ ਪੀਣੀ।
ਹਾਂ, ਕੈਟਲ ਵਾਲੀ ਚਾਹ।
ਆਹੋ ਆ ਚੱਲ ਆ ਉੱਠ ਚੱਲੀਏ।
ਚੱਲ ਫਿਰ।
ਉਹ ਨਹੀਂ, ਚਾਹ ਹੁਣ ਤਾਜੀ ਧਰੀ ਸੀ, ਕੈਟਲ 'ਚ ਨਹੀਂ ਪਾਉਂਦੀ ਉਹ ਚਾਹ।
ਉਹ ਭੈਣਾ ਕੀ ਪਤਾ ਕੇਤਲੀ ਚ ਉਹਨਾਂ ਨੇ ਕੱਢ ਕੇ ਪਤੀਲੇ 'ਚ ਪਾ ਕੇ ਸਾਡੀ ਅੱਖਾਂ 'ਚ ਘੱਟਾ ਨਾ ਪਾਉਂਦੀ ਹੋਵੇ। ਚੱਲ ਨਹੀਂ ਉੱਠਗਾ।
ਚਲੋ ਫਿਰ।
ਤਾਦੀ ਉਦਣ ਦੇ ਘਰੋਂ ਮੈਂ ਚਾਹ ਪੀ ਕੇ ਗਈ, ਮੇਰਾ ਢਿੱਡ ਖਰਾਬ ਹੋ ਗਿਆ। ਤੂੰ ਵੀ ਮੈਨੂੰ ਤਾਂ ਕਹਿਣ ਡਈ ਸੀ ਕਿ ਮੇਰਾ ਦਿਲ ਕਰਦਾ ਉਲਟੀਆਂ ਕਰੀ ਜਾਵਾਂ, ਇਹ ਚਾਹ ਸਾਨੂੰ ਕੇਤਲੀ ਵਾਲੀ ਪਿਆਂਦੀ।
ਉਹੀ ਗੱਲ ਆ, ਪੁਰਾਣੀ ਪਿਲਾ ਦਿੰਦੀ ਹੈ ਉਹ, ਬਣ ਜਾਂਦੀ ਉਹਦੇ ਕੋਲੋਂ ਜ਼ਿਆਦਾ ਬਣ ਜਾਂਦੀ, ਉਹ ਕੈਟਲ ਪਾ ਛੱਡਦੀ।
ਭੈਣਾ ਆਹ
ਉਹ
ਪਤਾ ਮਾਂ ਦੀਆਂ ਸਹੇਲੀਆਂ ਆਉਂਦੀਆਂ ਰਹਿੰਦੀਆਂ, ਉਹਨਾਂ ਨੂੰ ਪਿਲਾ ਦਾਂਗੇ ਚਾਹ।
ਉਹ ਨਹੀਂ ਪੁਸ਼ਪਿੰਦਰ ਭੈਣ ਜੀ, ਅਜੇ ਕੋਈ ਗੱਲ ਨਹੀਂ।
ਚੱਲ ਨੀ ਭੈਣਾ, ਰਹਿਣ ਦੇ। ਇਹਨਾਂ ਦੀ ਨੂੰਹ ਦਾ ਇਹ ਵੀ ਨਹੀਂ ਪਤਾ ਕਿਹੜੀ ਚਾਹ ਬਚ ਜਾਂਦੀ ਹੋਵੇ ਨੂੰ ਫਰਿੱਜ ਵਿੱਚ ਰੱਖ ਲੈਂਦੀ ਹੋਵੇ ਕਿ ਅਗਲੀ ਵਾਰੀ ਗਰਮ ਕਰ ਲਾਂਗੇ।
ਹਾਂ ਚੱਲ,
ਚੱਲ ਉੱਠ ਚੱਲੀਏ, ਚੱਲ ਪੀ ਲਈ ਚਾਹ ਤੇਰੀ,
ਚੱਲ ਚੱਲੀਏ ਚੱਲ। ਉਸੇ ਨੂੰ ਪਿਲਾਈ ਹੁਣ, ਹੈਂ, ਉਸ ਨੂੰ ਪਿਲਾ ਦੇ।
ਆ ਜਾ ਗਾਂ, ਚੱਲ ਚੱਲੀਏ।
ਕਿਰਨ, ਕਿਰਨ, ਕਿਰਨ,
ਮੰਮੀ, ਕੀ ਗੱਲ, ਕਿਰਨ ਨੂੰ ਆਵਾਜ਼ਾਂ ਮਾਰਦੇ ਪਏ ਹੋ? ਕੋਈ ਕੰਮ ਸੀ?
ਕਿੱਥੇ ਹੈ ਕਿਰਨ?
ਉਹ ਬਾਹਰ ਕੱਪੜੇ ਲਾਂਦੀ ਪਈ ਐ। ਨਾਲੇ ਉਹ ਆਂਟੀ ਚਲ ਗਏ ਨੇ?
ਬਹਿ ਜਾ, ਦੱਸ ਦਿੰਨੀ।
ਚਾਹ ਚੂ ਪੀ ਗਏ ਨੇ? ਚਾਹ ਚੂ ਪਿਆ ਕੇ ਭੇਜਣਾ।
ਚਾਹ ਕੀ ਪੀਣ? ਕਿਰਨ ਨੇ ਉੱਥੇ ਕਹਿਤਾ ਕਿ ਮੰਮੀ ਹੋਰ ਅਗਰ ਕੋਈ ਦੋ ਚਾਰ ਆਉਣ ਵਾਲੇ ਹੈਗੇ ਤੇ ਮੈਂ ਇਕੱਠੀ ਚਾਹ ਬਣਾ ਕੇ ਤੇ ਕੈਟਲ ਚ ਪਾ ਦਿਆਂ।
ਕੈਟਲ ਵਿੱਚ ਪਾ ਦਿਆਂ?
ਆਹੋ, ਜਿਹੜੀ ਆਏਗੀ ਪਾ ਪਾ ਕੇ ਦੇਈ ਜਾਵਾਂਗੀ। ਉਹ ਸੋਚਦੀ ਆ ਵੀ ਨਹੀਂ, ਸਾਨੂੰ ਪੁਰਾਣੀਆਂ ਚਾਹ ਬਣਾ ਬਣਾ ਪਿਆਂਦੀਆਂ ਨਹੀਂ, ਤੇ ਉਹ ਕਹਿੰਦੀ ਤਾਂ ਹੀ ਮੈਂ ਉਸ ਦਿਨ ਬਿਮਾਰ ਹੋ ਗਈ, ਤੇ ਉਹ ਸੜੀਆਂ ਬਲੀਆਂ ਉੱਠ ਕੇ ਗੁੱਸੇ 'ਚ ਗੱਲਾਂ ਕਰਦੀਆਂ ਚਲੀਆਂ ਗਈਆਂ ਨਹੀਂ।
ਤੇ ਚਾਹ ਨੀ ਪੀ ਕੇ ਗਈਆਂ?
ਇਹਨੂੰ ਕੀ ਚਾਹ ਬਣੇਗੀ ਤੇ ਪੀ ਕੇ ਜਾਣਗੀਆਂ।
ਤੇ ਚਾਹ ਤੇ ਉਹਨੇ ਤਾਜ਼ੀ ਬਣਾਈ ਆ, ਉਹਨਾਂ ਦੀ ਕਿਹੜੀ ਗੱਲ ਆ, ਉਹ ਤੇ ਹੈਗੀਆਂ ਹੀ ਇਹੋ ਜਿਹੀਆਂ ਨੇ, ਦੋ ਦੀਆਂ ਚਾਰ ਬਣਾਉਣ ਵਾਲੀਆਂ।
ਪਰ ਕੇ ਪੂਜਾ, ਘਰ ਆਏ ਦੇ ਸਾਹਮਣੇ ਅਸੀਂ ਜ਼ਰੂਰੀ ਬੋਲਣਾ ਹੈ? ਜੇ ਬੋਲ ਤੁਸੀਂ ਕਿਸੇ ਦੇ ਘਰ ਜਾਓਗੀਆਂ, ਤੁਹਾਨੂੰ ਏਦਾਂ ਕੋਈ ਕਹੇਗਾ, ਤੁਸੀਂ ਉਹਦੇ ਘਰੋਂ ਖਾ ਪੀ ਕੇ ਆਓਗੀਆਂ?
ਤੇ ਤੁਸੀਂ ਵੀ ਉਹਨਾਂ ਨੂੰ ਸਹੇਲੀਆਂ ਬਣਾਇਆ ਹੋਇਆ, ਤੁਸੀਂ ਵੀ ਇਹੀ ਕਰਦੇ ਹੋਵੋਗੇ, ਦੋ ਦੀਆਂ ਚਾਰ ਹੀ ਲਾਉਣ ਵਾਲੇ ਹੋ। ਮੈਂ ਤੇ ਬਾਹਰੋਂ ਮੈਨੂੰ ਪਤਾ ਲੱਗਾ।
ਤੈਨੂੰ ਕੀ ਪਤਾ ਲੱਗਿਆ?
ਤੇ ਹੋਰ ਕੀ ਆ, ਤੁਸੀਂ ਵੀ ਆਪਣੀ ਨੂੰਹਾਂ ਦੀਆਂ ਗੱਲਾਂ ਕਰਦੇ ਹੋ।
ਤੂੰ ਉਹਨੂੰ ਸਮਝਾਉਣ ਦੀ ਬਜਾਏ ਸਮਝ ਤੂੰ ਆਪ ਉਵੇਂ ਦੀ ਹੋ ਗਈ ਏ।
ਕੀ ਪਤਾ ਤੁਸੀਂ ਸਾਡੀਆਂ ਆਪਣੀਆਂ ਨੂੰਹਾਂ ਦੀਆਂ ਵੀ ਇੰਜ ਕਰਦੇ ਹੋਵੋ, ਇਹੋ ਜਿਹੀਆਂ ਨੂੰ ਤੁਸੀਂ ਸਹੇਲੀਆਂ ਬਣਾਇਆ।
ਤੇ ਉਹ ਨੂੰਹਾਂ ਦੀ ਕਰਨ ਆਈਆਂ ਸਨ ਵਿਚਾਰੀਆਂ।
ਤੇ ਤੁਸੀਂ ਇਹਨਾਂ ਨੂੰ ਕਿਉਂ ਕਿਹਾ ਕਿ ਨਹੀਂ ਕੈਟਲ ਮੇਰੀਆਂ ਨੂੰ ਇਹੋ ਜਿਹੀ ਨਹੀਂ ਹੈਗੀ, ਉਹ ਤਾਜ਼ੀ ਬਣਾਉਂਦੀ ਪਈ ਹੈ?
ਅੱਛਾ, ਜੇ ਮੈਂ ਉਹਨੂੰ ਕਹਾਂਗੀ ਤਾਂ ਮੰਨ ਜਾਣਗੀਆਂ?
ਤੇ ਲੈ ਕਿਉਂ ਨਹੀਂ ਮੰਨਣਗੀਆਂ?
ਨਹੀਂ, ਤੂੰ ਚੁੱਪ ਕਰ, ਕਿਰਨ ਨੂੰ ਆਵਾਜ਼ ਮਾਰ।
ਕਿਰਨ
ਹਾਏ ਮੈਂ ਮਰ ਗਈ, ਇੰਨੀ ਗਰਮੀ, ਕੱਪੜੇ ਵੀ ਅੱਧੇ ਸੁੱਕੇ ਹੀ ਅੱਧੇ ਛਾਵੇਂ ਹੀ ਪਾ ਗਈ ਊ। ਇੰਨੀ ਗਰਮੀ ਦੇ ਵਿੱਚ ਮੇਰੀ ਤੇ ਜਾਨ ਨਿਕਲਣ ਦੀ ਆ। ਪਤਾ ਨਹੀਂ ਕੀ ਵਾਰੀ ਦਾ ਸਿਆਪਾ ਮੈਂ ਲੈ ਲਿਆ ਆਪਣੇ ਸਿਰ ਦੇ ਉੱਤੇ। ਹਾਏ ਰਾਮ, ਮੈਂ ਚੱਲੀ ਅੰਦਰ, ਬਾਕੀ ਬਾਅਦ ਚੋਂ ਵੇਖਾਂਗੀ। ਹੇ ਸੂਰਜ, ਥੋੜਾ ਘੱਟ ਜਾ ਤੂੰ। ਹਾਏ ਬਹੁਤ ਹੀ ਗਰਮੀ ਆ।
ਆ ਗਈ ਜੇ ਕਿਰਨ।
ਹਾਂਜੀ, ਕੀ ਹੋ ਗਿਆ ਮੰਮੀ? ਹਾਏ ਮੰਮੀ। ਹਾਂ
ਕਿਰਨ,
ਕੀ ਹੋਇਆ ਕਿਰਨ?
ਕਿਰਨ, ਪੂਜਾ, ਇਹਨੂੰ ਕਰ ਸਿੱਧੀ।
ਕੀ ਹੋਇਆ ਈ? ਸਿੱਧੀ ਹੋ ਲੈ, ਫੜ ਪਾਣੀ ਪੀ, ਪਾਣੀ
ਚੱਕ ਆ ਕੱਪੜੇ ਫੜ,
ਆ ਲੈ, ਫੜ ਪਾਣੀ ਪੀ, ਪਾਣੀ। ਮੈਂ ਕੱਪੜੇ ਉੱਧਰ ਰੱਖ ਦੋ। ਮੈਨੂੰ ਲੱਗਦਾ ਮੰਮੀ ਸਵੇਰ ਦੀ ਲੱਗੀ ਸੀ ਨਾ, ਉਹਦੇ ਕਰਕੇ ਨਾ ਥੋੜਾ ਥੱਕ ਗਈ ਹੈ।
ਪਾਣੀ ਪੀ।
ਮੰਮੀ, ਬਾਹਰ ਬੜੀ ਧੁੱਪ ਆ।
ਕਿਰਨ, ਧੁੱਪ ਜ਼ਿਆਦਾ ਹੈ।
ਤੇ ਕਿਰਨ ਤੂੰ ਸ਼ਾਮੀ ਕੱਪੜੇ ਲਾ ਲੈਂਦੀ, ਥੋੜੀ ਧੁੱਪ ਹਟ ਜਾਂਦੀ ਤੇ ਹੁਣੇ ਹੀ ਲਾਣੇ ਸੀ।
ਮੈਂ ਕਿਹਾ ਬੱਚਿਆਂ ਦੇ ਪ੍ਰੈਸ ਵਾਲੇ ਕੱਪੜੇ ਹੈਗੇ, ਉਹ ਲਾ ਲਵਾਂ ਮੈਂ।
ਤੇ ਕੋਈ ਨਹੀਂ, ਤੂੰ ਮੈਨੂੰ ਆਵਾਜ਼ ਦੇ ਦਿੰਦੀ, ਆਹ ਝੱਟ ਲੱਥ ਜਾਣੇ ਸੀ ਕੱਪੜੇ।
ਠੀਕ ਹੈ ਹੁਣ ਕਿਰਨ ਤੂੰ?
ਹਾਂਜੀ ਮੰਮੀ, ਦੀਦੀ, ਦੋਵੇਂ ਜਾਣੇ ਮੇਰੇ ਤੋਂ ਹੱਥ ਜੜਾ ਲਓ, ਪੈਰ ਫੜ ਲੈਣੀ ਆ, ਮੇਰੇ ਤੋਂ ਕੰਮ ਨਹੀਂ ਹੁੰਦਾ।
ਹਾਂ ਕਿਰਨ।
ਕੰਮ ਨਹੀਂ ਇਹਦੇ ਕੋਲ ਹੁੰਦਾ ਪੂਜਾ।
ਕਿਰਨ ਵੇਖ ਲੈ, ਇਹ ਸਭ ਦੀ ਜ਼ਿੰਮੇਵਾਰ ਤੂੰ ਆਪ ਹੀ ਹੈ।
ਪਰ ਇਹ ਜੋ ਵੀ ਅੱਜ ਕੁਝ ਹੋਇਆ ਹੈ ਨਾ, ਸਭ ਤੇਰੀ ਵਜ੍ਹਾ ਤੋਂ।
ਮੈਂ ਮੈਂ ਕੀ ਕਰਤਾ?
ਹੋਰ ਕੀ, ਤੂੰ ਕੰਮ ਤੋਂ ਭੱਜਣੀ ਹੈ ਕਿਰਨ ਬੜੀ। ਤੂੰ ਕਿਹਾ ਸਵੇਰ ਦਾ ਕੰਮ ਸੌਖਾ ਹੈ, ਮੈਂ ਸਵੇਰ ਦਾ ਕੰਮ ਲੈ ਲੈਣੀ ਹਾਂ। ਕਿਰਨ, ਇਹਦਾ ਵੀ ਸਾਰੀ ਜ਼ਿੰਮੇਵਾਰ ਤੂੰ ਹੀ ਹੈ।
ਮੈਂ
ਤੇ ਹੋਰ ਕੀ, ਤੂੰ ਸੋਚਿਆ ਸਰਦੀਆਂ 'ਚ ਪੂਜਾ ਧੁੱਪ ਹੁੰਦੀ ਏ ਤੇ ਮੈਂ ਕੰਮ ਕਰ ਲਾਂਗੀ, ਸਵੇਰ ਦਾ ਕੰਮ ਇੰਨਾ ਨਹੀਂ ਹੁੰਦਾ ਵੀ ਚੱਲ ਬਈ ਮੈਂ ਸਵੇਰ ਦਾ ਸਾਰਾ ਸਾਂਭ ਲਾਂਗੀ, ਸ਼ਾਮੀ ਸਾਰਾ ਕੰਮ ਕਰਨਾ। ਸਾਗ ਦੂਜੇ ਦਿਨ ਤੇ ਸਾਡੇ ਘਰ ਸਾਗ ਬਣਦਾ ਆ, ਗਜਰੇਲਾ ਬਣਾ ਲੈ, ਕਦੀ ਕੁਛ ਬਣਾ ਲੈ, ਉਹ ਧੋ ਕੱਟ ਸਵਾਰ ਸਾਰਾ ਕੁਛ ਕਰਕੇ ਧਰਨਾ। ਉਹ ਸਬਜ਼ੀ ਰਾਤੀ ਬਣੀ ਪਈ ਹੁੰਦੀ, ਸਵੇਰੇ ਉਹੀ ਚੱਲ ਜਾਣੀ ਹੈ। ਸਾਰੇ ਕੰਮ ਸ਼ਾਮ ਨੂੰ ਹੋ ਜਾਣੇ ਨੇ, ਆਟਾ ਵੀ ਰਾਤੀ ਗੁੰਨਿਆ ਜਾਣਾ ਤੇ ਸਵੇਰੇ ਉਹੀ ਪੱਕ ਜਾਣਾ। ਤੇ ਤੂੰ ਇਹ ਸੋਚਿਆ ਵੀ ਸਵੇਰ ਦਾ ਕੰਮ ਸੌਖਾ ਹੈ। ਦੂ ਦੂਸਰਿਆਂ ਦੇ ਮੋਢਿਆਂ 'ਤੇ ਨਾ ਕਹੀ ਰੱਖੀ ਹੌਲੀ ਹੀ ਲੱਗਦੀ ਹੈ। ਤੇ ਹੁਣ ਦੱਸ ਤੂੰ ਕੀ ਭਾਅ ਵਿਕੀ?
ਮੰਮੀ, ਗੱਲ ਤੇ ਤੁਹਾਡੀ ਸਹੀ ਆ। ਮੈਂ ਤੇ ਸਰਦੀਆਂ ਦੇ ਵਿੱਚ ਇਸੇ ਕਰਕੇ ਲਿਆ ਸੀਗਾ ਸਾਰਾ ਕੰਮ, ਤਾਂ ਕਿ ਜਿਹੜਾ ਤੁਹਾਨੂੰ ਪਤਾ ਤੇ ਆ ਸਵੇਰੇ ਸਵੇਰੇ ਹੁੰਦੀ ਆ ਧੁੱਪ ਤੇ ਮੈਂ ਕਰ ਲਾਂਗੀ, ਤੇ ਸ਼ਾਮੀ ਹੋ ਜਾਂਦੀ ਆ ਠੰਡ। ਤੇ ਸਰਦੀਆਂ ਦੇ ਵਿੱਚ ਤੁਸੀਂ ਸਾਗ ਵੀ ਕਿੰਨਾ ਲਿਆਂਦੇ ਜੇ, ਸਾਗ ਲੈ ਲਿਆ, ਮੇਥੀ ਲੈ ਲਈ, ਪਤਾ ਨਹੀਂ, ਤੇ ਉਹ ਕੱਟਣਾ ਧੋਣਾ ਕਿੰਨਾ ਔਖਾ ਵਾ।
ਇਹ ਤੇਰੀ ਚਤੁਰਾਈ ਸੀ ਨਾ, ਇਹ ਤੇਰੇ ਤੇ ਹੀ ਭਾਰੀ ਪੈ ਗਈ ਆ, ਵੇਖ ਲੈ ਹੁਣ।
ਵੇਖ ਲੈ ਕਿਰਨ, ਪਹਿਲੇ ਚੰਗਾ ਸੀ ਨਾ, ਅਸੀਂ ਰਲ ਮਿਲ ਕੇ ਕੰਮ ਕਰਦੀਆਂ ਸੀ। ਮੰਮੀ ਵੀ ਤੇਰੇ ਨਾਲ ਸਵੇਰ ਦਾ ਕੋਈ ਨਾ ਕੋਈ ਕੰਮ ਕਰਾ ਲੈਂਦੇ ਸੀ, ਮੇਰੇ ਨਾਲ ਵੀ ਕਰਾਉਂਦੇ ਸੀ। ਮੰਮੀ ਨੂੰ ਵੀ ਸਗੋਂ ਅਸੀਂ ਵਿਹਲੇ ਬਹਾਤਾ, ਇਹ ਉਮਰ 'ਚ ਚੱਲ ਥੋੜਾ ਬਹੁਤਾ ਕੰਮ ਕਰਦੇ ਰਹਿਣ ਤੇ ਸਰੀਰ ਚੱਲੂਗਾ। ਵਿਹਲੀਆਂ ਸਹੇਲੀਆਂ ਬਣਾ ਲਈਆਂ ਹੀ ਉਹਨਾਂ ਨੇ।
ਆਹ ਤੇ ਫਿਰ ਨਾਲ ਕਹਿੰਦੀ ਵੀ ਇਹ ਸਹੇਲੀ ਕੋਲ ਜਾ ਕੇ ਸਾਡੀ ਚੁਗਲੀਆਂ ਬੁਰਾਈਆਂ ਕਰਕੇ ਆਉਂਦੇ ਨੇ।
ਆਹ ਹੈ ਨਾ ਕਿਰਨ, ਕੀ ਪਤਾ ਹੋਵੇ ਕਿਹੋ ਜਿਹੀਆਂ ਆਹ ਦੋਨੋਂ ਹੈ ਵੀ ਬੜੀਆਂ ਚਤਰ ਹੋਈ। ਕਿਰਨ, ਮੈਨੂੰ ਨਾ ਸਭ ਪਤਾ ਸੀ, ਤੇਰੇ ਕੋਲ ਕੱਲੀ ਕੋਲ ਕੰਮ ਨਹੀਂ ਹੋਣਾ। ਇਹ ਜੋ ਤੇਰਾ ਹਾਲ ਹੋਇਆ ਨਾ, ਮੈਨੂੰ ਪਤਾ ਸੀ ਏਦਾਂ ਹੋਣਾ, ਤੇ ਮੈਂ ਮੰਮੀ ਨੂੰ ਕਹਿੰਦੀ ਵੀ ਰਹੀ ਹਾਂ। ਇਹ ਸਾਰੀ ਨਾ ਮੰਮੀ ਦੀ ਸਕੀਮ ਸੀ। ਇਹ ਗਰਮੀ ਸਰਦੀ ਦੀ ਵਾਰੀ ਲਾ ਕੇ ਹੁਣ ਕੌਣ ਔਖਾ ਹੋਇਆ? ਤੂੰ ਤੇ ਸਰਦੀਆਂ ਵਿੱਚ ਆਰਾਮ ਨਾਲ ਵਾਰੀ ਲਵਾ ਲਈ ਕਿ ਮੈਂ ਚਾਰ ਵਜੇ ਤੱਕ ਵਿਹਲੀ ਹੋ ਕੇ ਆਰਾਮ ਨਾਲ ਰਜਾਈ 'ਚ ਬਵਾਂਗੀ ਤੇ ਦੀਦੀ ਸਾਰਾ ਕੰਮ ਕਰਨਗੇ। ਤੂੰ ਤੇ ਖੇਡੀਆਂ ਚਲਾਕੀਆਂ, ਪਰ ਚਲਾਕੀ ਤੇਰੇ ਤੇ ਹੀ ਭਾਰੂ ਪੈ ਗਈ ਨਾ। ਜਦੋਂ ਦੀ ਗਰਮੀ ਸ਼ੁਰੂ ਹੋਈ ਹੈ, ਮੈਂ ਮੰਮੀ ਨੂੰ ਕਹਿੰਦੀ ਰਹੀ ਹਾਂ ਕਿ ਮੈਂ ਇਹਦੇ ਨਾਲ ਹੈਲਪ ਕਰਾ ਦਿੰਦੀ ਹਾਂ, ਕੋਈ ਨਹੀਂ ਮੈਂ ਕੰਮ ਕਰਾ ਦਿੰਦੀ ਹਾਂ, ਪਰ ਇਹ ਸਾਰੀ ਮੰਮੀ ਦੀ ਗੇਮ ਸੀ ਕਿ ਨਹੀਂ ਕੋਈ ਕੰਮ ਨਹੀਂ ਕਰਾਉਣਾ, ਆਪਾਂ ਤੈਨੂੰ ਸਬਕ ਸਿਖਾਉਣਾ।
ਸਮਝ ਲਿਆਣੀ ਤੈਨੂੰ ਬੜੀ ਜ਼ਰੂਰੀ ਸੀ ਕਿਰਨ।
ਕਿ ਵਾਰੀ ਲਾਇਆ ਕੋਈ ਕੰਮ ਘੱਟ ਜਾਂ ਵੱਧ ਨਹੀਂ ਹੁੰਦੇ।
ਪੂਜਾ, ਜੇ ਅਸੀਂ ਇਹਨੂੰ ਵੈਸੇ ਕਹਿ ਦਿੰਦੇ ਨਾ, ਇਹਨੇ ਗੁੱਸਾ ਕਰ ਜਾਣਾ ਸੀ, ਇਹਨੇ ਕਹਿਣਾ ਸੀ ਸ਼ਾਇਦ ਇਹ ਮੇਰੀ ਦੁਸ਼ਮਣ ਨੇ। ਇਸ ਕਰਕੇ ਇਹਨੂੰ ਇਸ ਤਰੀਕੇ ਨਾਲ ਸਮਝਾਇਆ ਕਿ ਹੁਣ ਇਹਨੂੰ ਗੁੱਸਾ ਵੀ ਨਹੀਂ ਚੜੇਗਾ।
ਤੇ ਹੁਣ ਤੂੰ ਦੱਸ, ਹੁਣ ਅੱਗੋਂ ਕੀ ਕਰਨਾ ਈ? ਹੁਣ ਵਾਰੀ ਨਾਲ ਚੱਲਣਾ ਈ ਕਿ ਰਲ ਮਿਲ ਕੇ ਚੱਲਣਾ ਈ?
ਕੀ ਸਲਾਹ ਤੇਰੀ?
ਸਲਾਹ, ਹੱਥ ਜੜਾ ਲਓ।
ਨਹੀਂ ਜੇ ਕਹਿੰਦੀ ਤੇ ਸਵੇਰ ਦਾ ਪੂਜਾ ਇਹਨੂੰ ਹੀ ਸਾਰੀ ਜ਼ਿੰਮੇਵਾਰੀ ਦੇ ਦਿੰਨੇ ਆ।
ਨਹੀਂ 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 ਮੰਮੀ, ਦੀਦੀ, ਮੇਰੀ ਕੋਈ ਸਲਾਹ ਨਹੀਂ ਆ, ਮੇਰੇ ਤੇ ਕਰੋ ਤੁਸੀਂ ਦੋਵੇਂ ਜਾਣੇ ਰਹਿਮ। ਜਿਸ ਤਰ੍ਹਾਂ ਆਪਾਂ ਪਹਿਲਾਂ ਕਰਦੇ ਸੀ ਨਾ ਰਲ ਮਿਲ ਕੇ, ਆ ਵਾਰੀ ਦਾ ਸਿਆਪਾ ਛੱਡ ਦੋ, ਕੋਈ ਵਾਰੀ ਨਹੀਂ ਰਹਿਣੀ ਕਿਸੇ ਦੀ, ਕੋਈ ਵਾਰੀ ਨਹੀਂ ਰਹਿਣੀ। ਸਭ ਨੇ ਰਲ ਮਿਲ ਕੇ ਕੰਮ ਕਰਨਾ ਵਾ ਤੇ ਜਿੰਨਾ ਜਿਹਦੀ ਹੋ ਸਕੇ ਹੈਲਪ ਕਰਨੀ ਆ। ਮੈਨੂੰ ਪਤਾ ਲੱਗਾ, ਮੈਂ ਬਾਹਰੋਂ ਕੱਪੜੇ ਲਾਹ ਕੇ ਆਈ ਆ ਮੰਮੀ, ਮੈਂ ਤੇ ਬਹੁਤ ਦੀਦੀ।
ਵੇਖਿਆ ਮੰਮੀ, ਗਰਮੀ ਸ਼ੁਰੂ ਹੀ ਹੋਈ ਜੇ ਤੇ ਇਹਨੂੰ ਸਮਝ ਲੱਗ ਗਈ ਜੇ।
ਅੱਜ ਤੇ ਵੇਖ ਲੈ।
ਚਲੋ ਯਾਰ, ਸੋਰੀ।
ਨਹੀਂ ਨਹੀਂ, ਸੋਰੀ ਕਾਹਦੀ ਆ, ਇਹ ਤੇ ਅਸੀਂ ਤੈਨੂੰ ਸਮਝਾਉਣਾ ਹੀ ਸੀ।
ਤੇ ਮੇਰੀ ਗੱਲ ਸੁਣ, ਇੱਕ ਚਾਹ ਬਣਾ ਕੇ ਕੈਟਲ 'ਚ ਪਾ ਕੇ ਕਿਸੇ ਦੇ ਸਾਹਮਣੇ ਨਹੀਂ ਕਹਿਣਾ।
ਉਹ ਮੈਂ ਤੇ ਜਾਣ ਕੇ ਗਿਆ ਸੀ, ਇਹ ਦੂਜੇ ਦਿਨ ਹੀ ਆ ਜਾਂਦੀਆਂ, ਕੋਈ ਗੱਲ ਨਹੀਂ।
ਦੇਖ ਪੁੱਤਰ, ਇਹ ਗੱਲ ਗਲਤ ਹੈ। ਉਹ ਜਾ ਕੇ ਦੋ ਘਰਾਂ ਨੂੰ ਹੋਰ ਦੱਸਣਗੀਆਂ ਕਿ ਉਹਨਾਂ ਦੀ ਨੂੰਹ ਏਦਾਂ ਕਰੇ। ਅਸੀਂ ਕਿਹਨੂੰ ਕਿਹਨੂੰ ਕਵਾਂਗੇ? ਐਸਾ ਨਹੀਂ, ਕੋਈ ਵੀ ਘਰ ਆਵੇ, ਕਿਸੇ ਦੇ ਸਾਹਮਣੇ ਕਿਸੇ ਨੂੰ ਏਦਾਂ ਨਹੀਂ ਕਹਿਣਾ।
ਮੇਰੀ ਗੱਲ ਸੁਣੋ, ਅਗਲੀ ਵਾਰੀ ਆਣਗੀਆਂ ਨਾ, ਉਹਨਾਂ ਨੂੰ ਕਹੋ ਜਾ ਕੇ ਰਸੋਈ 'ਚ ਵੇਖ ਲਓ, ਤਾਜ਼ੀ ਚਾਹ ਬਣਨ ਦੀ ਆ।
ਇੰਝ ਨਾ ਕਹਿ, ਉਹਨਾਂ ਨੇ ਹਲੇ ਸ਼ਾਮੀ ਫੇਰ ਆਣਾ ਹੀ, ਵੇਖੀ ਸ਼ਾਮ ਦੀ ਚਾਹ।
ਉਹ ਦੋ ਮਿੰਟ ਦਾ ਗੁੱਸਾ ਉਹਨਾਂ ਦਾ, ਵੇਖੀ ਹੁਣੇ ਦੋ ਘੰਟਿਆਂ ਨੂੰ ਫੇਰ ਆ ਜਾਣਾ।
ਹਾਂ, ਫੇਰ ਕੋਈ ਗੱਲ ਰਹਿ ਜਾਂਦੀ ਤੇ ਉਹਨਾਂ ਫੇਰ ਮੰਮੀ ਕੋਲ ਆ ਜਾਣਾ ਈ।
ਹਾਂ, ਪੂਜਾ ਨੂੰ ਸਾਰਾ ਭੇਤ ਪੈ ਗਿਆ ਹੋਇਆ।
ਚਲੋ ਬਸ ਹੁਣ ਆਪਾਂ ਰਲ ਮਿਲ ਕੇ ਕੰਮ ਕਰਨਾ, ਕੋਈ ਵਾਰੀ ਨਹੀਂ ਰਹਿਣੀ, ਠੀਕ ਆ?
ਨਹੀਂ, ਹੁਣ ਫਿਰ ਚਾਹ ਪਿਆਏਂਗੀ ਨਾ ਇੱਕ ਵਾਰ?
ਹਾਂ ਹਾਂ, ਚਾਹ ਕੀ ਸਾਰਾ ਕੁਝ ਪਿਲਾਵਾਂਗੀ, ਠੰਡਿਆਈ ਵੀ ਬਣਾ ਦਿੰਨੀ ਹੁਣ ਤੇ ਮੈਂ।
ਨਹੀਂ ਨਹੀਂ, ਮੇਰੀ ਗੱਲ ਸੁਣ ਪੂਜਾ, ਪੂੜਾ ਹੁਣ ਤੂੰ ਬਣਾ ਲੈ,
ਚਲ ਮੈਂ ਬਣਾ ਦਿੰਦੀ ਹਾਂ।
ਚਲੋ ਆਪਾਂ ਦੋਵੇਂ ਹੀ ਬਣਾ ਲੈਨੇ, ਚਲੋ।
ਉਹ ਚਾਹ ਬਣਾ ਲੇਗੀ। ਚਲ ਜਾ, ਜਾਓ ਰਲ ਮਿਲ ਕੇ ਕਰੋ।
ਠੀਕ ਆ। ਨਹੀਂ, ਇੰਝ ਕਰ, ਹੁਣ ਤੂੰ ਥੱਕੀ, ਅੱਜ ਤੇ ਥੱਕੀ ਹੋਈ ਆ, ਮੈਂ ਬਣਾ ਦਿੰਦੀ ਆ।
ਨਹੀਂ ਨਹੀਂ, ਫੇਰ ਉੱਥੇ ਗਲਤੀ।
ਚੱਲ ਚੱਲ ਆ ਚੱਲੀਏ ਫਿਰ।
ਰਲ ਮਿਲ ਕੇ ਜਾਓ ਦੋਨੋਂ ਰਸੋਈ 'ਚ।
ਚਲੋ ਚੱਲੀਏ, ਚਲੋ।
ਚੱਲ।
ਕੋਈ ਗਰਮੀ ਸਰਦੀ ਨਹੀਂ, ਸਭ ਕੰਮ ਬਰਾਬਰ। ਪਾਗਲਾਂ ਜਿਹੀਆਂ ਵਾਰੀਆਂ ਲੱਗੀਆਂ ਸਨ ਬੰਨਣ। ਪਿਆਰ ਵਿੱਚ ਹੀ ਸਭ ਕੁਛ ਹੈ, ਘਰ ਦੀ ਏਕਾ ਵਿੱਚ ਹੀ ਸਭ ਕੁਛ ਹੈ। ਸੋਹਣੀਆਂ ਲੱਗਦੀਆਂ ਨਾ ਦੋਨੋਂ ਜਣੀਆਂ ਰਸੋਈ 'ਚ ਖਲੋਤੀਆਂ ਹੋਈਆਂ। ਮੈਨੂੰ ਤਾਂ ਭਾਵੇਂ ਭੁੱਖ ਨਾ ਵੀ ਹੋਵੇ, ਹੁਣ ਪਿਆਰ ਨਾਲ ਬਣਾਉਣਗੇ ਤੇ ਮੈਂ ਖਾ ਹੀ ਲੈਣਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਾਡੀਆਂ ਵੀਡੀਓ ਜ਼ਰੂਰ ਵੇਖਦੇ ਹੋਵੋਗੇ। ਤੇ ਅੱਜ ਦੀ ਜਿਹੜੀ ਆਪਾਂ ਸਟੋਰੀ ਬਣਾਈ ਗਈ ਹੈ ਨਾ, ਉਹ ਬਣਾਈ ਆ ਗਰਮੀ ਸਰਦੀ ਦੇ ਉੱਤੇ ਕੁਛ ਕੁ ਹਨਾ ਦਰਾਣੀਆਂ।
ਕੁਝ ਦਰਾਣੀ ਜਠਾਣੀਆਂ ਆਪਣੀ ਆਪਣੀ ਨਾ ਵਾਰੀ ਲਾ ਦਿੰਦੀਆਂ ਕਿ ਗਰਮੀਆਂ 'ਚ ਤੂੰ ਏਦਾਂ ਕਰ ਲਈ ਤੇ ਸਰਦੀਆਂ 'ਚ ਮੈਂ। ਪਰ ਉਹਦਾ ਇਹ ਨਹੀਂ ਹੁੰਦਾ ਕਿ ਕੰਮ ਘੱਟ ਜਾਂ ਵੱਧ ਹੋਏਗਾ, ਉਹ ਸਗੋਂ ਨਾ ਆਪ ਹੀ ਫਸ ਜਾਂਦੀਆਂ ਨੇ। ਹੁਣ ਵੇਖੋ, ਸਵੇਰੇ ਕਿਸੇ ਲਈ ਨਾਸ਼ਤੇ ਦਾ ਕੰਮ, ਉਹਨਾਂ ਨੂੰ ਲੱਗਦਾ ਕਿ ਸਾਰੇ ਸਕੂਲ ਚੱਲ ਜਾਂਦੇ ਆ, ਕਿ ਪਰੌਂਠੀ ਖਾਣੀ ਹੈ। ਐ ਨਹੀਂ ਵੇਖਦੀਆਂ ਜਿਸ ਦਿਨ ਛੁੱਟੀ ਹੁੰਦੀ ਆ ਤੇ ਉਸ ਦਿਨ ਸਾਰਿਆਂ ਨੇ ਨਾਸ਼ਤਾ ਇਕੱਠੇ ਕਰਨਾ, ਪਰੌਂਠੀਆਂ ਖਾਣੀਆਂ ਨੇ। ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਬਾਜ਼ਾਰੋਂ ਹੀ ਲਿਆ ਕੇ ਖਾਈਏ। ਕੰਮ ਤੇ ਓਨਾ ਹੀ ਪੈਣਾ, ਚਾਹੇ ਸਵੇਰੇ ਹੋਵੇ, ਚਾਹੇ ਦੁਪਹਿਰੇ ਹੋਵੇ, ਚਾਹੇ ਰਾਤੀ ਹੋਵੇ, ਰੋਟੀ ਤੇ ਸਭ ਨੇ ਖਾਣੀ ਹੈ।
ਬਿਲਕੁਲ ਜੀ, ਕੰਮ ਤੇ ਵੇਖੋ ਕਰਨਾ ਹੀ ਪੈਣਾ ਵਾ ਹਨਾ।
ਤੇ ਵਾਰ ਕਰਨਾ ਹੀ ਪੈਣਾ।
ਤੇ ਇਹਦੇ 'ਚ ਆਪਾਂ ਉਹ ਨਹੀਂ ਕਰਨਾ ਕਿ ਉਹ ਉਹ ਘੱਟ ਕਰਦੀ ਹੈ ਜਾਂ ਉਹ ਇਸ ਕਰਕੇ ਮੈਂ ਉਹਦੀ ਇਸ ਟਾਈਮ 'ਤੇ ਵਾਰੀ ਲਾ ਦਿੰਦੀ ਹਾਂ ਜਾਂ ਉਹ ਵੱਧ ਕਰਦੀ ਆ। ਤੇ ਬਸ ਸਾਡਾ ਇਹੋ ਹੀ ਸੀਗਾ ਇਸ ਸਟੋਰੀ ਦੇ ਵਿੱਚ ਕਿ ਜੇ ਤੁਸੀਂ ਰਲ ਕੇ ਕੰਮ ਕਰਦੇ ਜੇ ਨਾ, ਉਹਦੇ ਵਰਗੀ ਤੇ ਕੋਈ ਰੀਸ ਨਹੀਂ ਹੈਗੀ। ਆ ਵਾਰੀਆਂ ਦੇ ਸਿਆਪੇ ਛੱਡੋ, ਜਿਵੇਂ ਮੈਂ ਲਾ ਲਈ ਸੀ ਨਾ।
ਪਰ ਮੈਂ ਇਹਦੇ ਚ ਪਿੱਛੇ ਇੱਕ ਗੱਲ ਕਹਿਣਾ ਚਾਹੁੰਦੀ, ਮੇਰੀ ਆਵਾਜ਼ ਇਹਨਾਂ ਤੱਕ ਪਹੁੰਚਦੀ ਹੋਊਗੀ, ਪਹੁੰਚ ਰਹੀ ਹੋਊਗੀ ਨਾ?
ਯੈਸ।
ਇਹਦੇ ਵਿੱਚ ਕਿਰਨ ਨੇ ਖੇਡੀ ਚਲਾਕੀ ਵੀ ਸਰਦੀਆਂ ਦੇ ਵਿੱਚ ਤੇ ਚਾਹ ਹੀ ਪੀਣੀ ਆ, ਕਿਸੇ ਨੇ
ਹੂੰ। ਹਾਂ।
ਹਾਂ, ਸ ਸਰਦੀਆਂ ਦੇ ਵਿੱਚ ਸਾਗ ਸੂਗ ਬਣਨੇ ਆ, ਆਪੇ ਕਰਦੇ ਰਹਿਣਗੇ, ਉਹ ਵੀ ਸ਼ਾਮੀ ਬਣਨੇ ਤੇ ਉਹ ਸਵੇਰੇ ਵੀ ਲੱਗ ਜਾਣਾ।
ਪਾਣੀ ਨਹੀਂ ਪੀਣਾ, ਸ਼ਰਬਤ। ਹਾਂ, ਹਾਂਜੀ ਹਾਂਜੀ।
ਤੇ ਇਸ ਕਰਕੇ ਨਾ ਰਲ ਮਿਲ ਕੇ ਜੋ ਮਜ਼ਾ ਨਾ, ਉਹ ਇਸ ਤਰ੍ਹਾਂ ਵਾਰੀਆਂ ਬੰਨਣ 'ਚ ਨਹੀਂ ਹੈਗਾ। ਤੇ ਰਲ ਮਿਲ ਕੇ ਰਹੋ ਤੇ ਸਾਰਿਆਂ ਨੂੰ ਪਿਆਰ ਵੰਡੋ ਤੇ ਪਿਆਰ ਲਓ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜਿਹੜੇ ਵਿਊਅਰਸ ਦੇਖਦੇ ਆ ਤੇ ਉਹ ਪਲੀਜ਼ ਸਬਸਕ੍ਰਾਈਬ ਵੀ ਕਰਿਆ ਕਰੋ ਤਾਂ ਕਿ ਮੈਂ ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂ। ਤੇ ਕਮੈਂਟ ਰਾਹੀਂ ਆਪਣੇ ਪਿਆਰ ਜ਼ਰੂਰ ਜ਼ਾਹਿਰ ਕਰਿਓ ਤੇ ਕਿਹੜੀ ਕਿਹੜੀ ਸਿਟੀ ਤੋਂ ਤੁਸੀਂ ਬਿਲੋਂਗ ਕਰਦੇ ਜੇ, ਆਪਣੀ ਸਿਟੀ ਦਾ ਨਾਮ ਜ਼ਰੂਰ ਦੱਸਿਓ। ਬਾਏ ਬਾਏ ਜੀ।
ਸਤਿ ਸ਼੍ਰੀ ਅਕਾਲ।